ਆ ਵਰਮਾ ਲੱਗਦਾ ਜਿੱਤੋਂ ਵੀਹ ਹਜ਼ਾਰ ਰੁਪਏ ਲੈਣਾ, ਤੋਂ ਪੈਸੇ ਮੰਗਦਾ ਅੱਜ। ਬੜੀ ਦੇਰ ਹੋ ਗਈ, ਪੈਸੇ ਨਹੀਂ ਦਿੰਦਾ ਮੇਰੇ।
ਵਰਮਾ ਜੀ।
ਹਾਂਜੀ।
ਉਹ ਦੇਖੋ ਸ਼ਰਮਾ ਜੀ ਆ ਰਹੇ ਆ, ਜਿੰਨਾ ਤੁਸੀਂ ਵੀਹ ਹਜ਼ਾਰ ਰੁਪਏ ਦੇਣਾ।
ਕੋਈ ਨਹੀਂ, ਮੇਰਾ ਨਾਮ ਵੀ ਵਰਮਾ ਜੀ ਆ, ਦਿਨਾ ਮੈਂ ਪੈਸੇ ਇਹਨੂੰ।
ਉਹ ਵਰਮਾ ਜੀ, ਮੇਰੇ ਵੀਹ ਹਜ਼ਾਰ ਰੁਪਏ ਕੱਢੋ ਜਿਹੜੇ ਉਧਾਰੇ ਲਏ ਹੋਏ ਆ, ਬਹੁਤ ਦੇਰ ਹੋ ਗਈ। ਲਿਆਓ, ਕੱਢੋ ਕੱਢੋ ਪੈਸੇ ਕੱਢੋ।
ਆ ਲਓ ਸ਼ਰਮਾ ਜੀ, ਵੀਹ ਹਜ਼ਾਰ ਰੁਪਏ ਦਾ ਚੈੱਕ ਲਓ, ਤੁਹਾਡੇ ਵੱਲ ਨੂੰ ਹੀ ਆ ਰਹੇ ਸੀਗੇ।
ਹਾਂ ਠੀਕ ਆ, ਧੰਨਵਾਦ।
ਹਾਂ ਆ ਜਾ ਬਾਈ, ਆ ਜਾ।
ਵਰਮਾ ਜੀ।
ਹਾਂਜੀ।
ਤੁਸੀਂ ਤਾਂ ਕਹਿੰਦੇ ਮੈਂ ਪੈਸੇ ਨਹੀਂ ਦੇਣੇ, ਤੁਸੀਂ ਵੀਹ ਹਜ਼ਾਰ ਦੇ ਚੈੱਕ ਦੇ ਦਿਓ ਉਹਨੂੰ।
ਲੈ, ਮੈਂ ਵੀ ਉਹੀ ਨਹੀਂ ਦਿੱਤਾ ਹੈਗਾ।
ਹੂੰ।
ਮੇਰੇ ਅਕਾਊਂਟ ਦੇ ਵਿੱਚ ਵੀਹ ਹਜ਼ਾਰ ਰੁਪਇਆ ਹੈ ਹੀ ਨਹੀਂ, ਸਾਢੇ ਉੱਨੀ ਹਜ਼ਾਰ ਰੁਪਇਆ ਚੈੱਕ ਉਹਦਾ ਬਾਉਂਸ ਹੋ ਜਾਣਾ ਵਾ।
ਅੱਛਾ।
ਦਿਮਾਗ ਵੀਰੇ। ਇੱਥੇ ਹੋ ਗਈ ਨਾ ਭਾਜੀ।
ਹਾਂਜੀ।
ਆ ਸਾਢੇ ਉੱਨੀ ਹਜ਼ਾਰ ਦਾ ਚੈੱਕ ਆ, ਕੈਸ਼ ਚਾਹੀਦਾ।
ਲਓ ਜੀ, ਇਹ ਤਾਂ ਜ਼ੀਰੋ ਬੈਲੈਂਸ ਆ।
ਜ਼ੀਰੋ? ਸਾਢੇ ਉੱਨੀ ਹਜ਼ਾਰ ਤਾਂ ਪੰਦਰਾਂ ਮਿੰਟ ਪਹਿਲਾਂ ਅਕਾਊਂਟ 'ਚ ਸੀਗਾ ਮੇਰੇ ਯਾਰ, ਜ਼ੀਰੋ ਕਿਵੇਂ ਰਹਿ ਗਿਆ?
ਬਾਈ, ਪੰਦਰਾਂ ਮਿੰਟ ਪਹਿਲਾਂ ਬੰਦਾ ਆਇਆ ਸੀ।
ਬਾਈ, ਵੀਹ ਹਜ਼ਾਰ ਦਾ ਚੈੱਕ ਕਰੀ ਯਾਰ ਕੈਸ਼।
ਬਾਈ, ਇਹ ਸਾਢੇ ਉੱਨੀ ਹਜ਼ਾਰ ਹੀ ਆ, ਚੈੱਕ ਤੇਰਾ ਵੀਹ ਹਜ਼ਾਰ ਦਾ।
तेरा तो गेम बजाना पड़ेगा।
ਸਾਢੇ ਉੱਨੀ ਹਜ਼ਾਰ? ਐਂ ਕਰ ਬਾਈ, ਇੱਕ ਪੈਸੇ ਜਮ੍ਹਾਂ ਕਰਾਉਣ ਵਾਲਾ ਫਾਰਮ ਦੇ। ਪੈਨ ਦੇ ਬਾਈ।
अभी मजा आएगा ना भिड़ू।
ਲੈ ਬਾਈ ਯਾਰ, ਪੰਜ ਸੌ ਜਮ੍ਹਾਂ ਕਰ ਦੇ ਇਹਦੇ ਚ। ਹੁਣ ਹੋ ਗਿਆ ਵੀਹ ਹਜ਼ਾਰ ਰੁਪਏ, ਕੈਸ਼ ਕਰ ਦੀ।
ਲੈ ਬਾਈ, ਤੇਰਾ ਵੀਹ ਹਜ਼ਾਰ ਚੈੱਕ ਤੇਰਾ ਹੋ ਗਿਆ।
ਠੀਕ ਆ ਬਾਈ, ਧੰਨਵਾਦ।
ਉਹ ਵੀਹ ਹਜ਼ਾਰ ਕਢਵਾ ਕੇ ਲੈ ਗਿਆ। ਆ ਚੱਕ ਵੀ ਆਪਣਾ ਚੱਕ ਤੁਰਦਾ ਲੱਗ।
ਵਰਮਾ ਜੀ, ਸ਼ਰਮਾ ਜੀ ਦਿਮਾਗ ਵਾਲੇ ਨਿਕਲੇ, ਆਣੇ ਪੈਸੇ ਕਢਾ ਕੇ ਲੈ ਗਏ ਉਹ ਤੁਹਾਡੇ ਤੋਂ। ਚਲੋ ਹੁਣ ਘਰਾਂ ਨੂੰ।
हमने बड़े बड़ों के पावर ढीले कर दिए।
ਗਜਬ ਬੇਇੱਜ਼ਤੀ ਹੈ।